R T O ਦਫ਼ਤਰ ਅਤੇ ਉਹਨਾਂ ਦੇ ਨਾਲ ਕਰ ਰਹੇ ਕਰਮਚਾਰੀਆਂ ਦੇ ਉੱਤੇ ਅਤੇ ਨਾਲ ਹੀ ਏਜੰਟਾਂ ਉੱਤੇ ਬਹੁਤ ਲਗਾਏ ਗਏ ਗੰਭੀਰ ਦੋਸ਼। ਜਦ ਉਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਉਹਨਾਂ ਸਾਰਿਆਂ ਨਾਲ ਗੱਲ ਕਰਕੇ ਉਹਨਾਂ ਦਾ ਪੱਖ ਲੈ ਕੇ ਵੀ ਦੱਸਿਆ ਜਾਏਗਾ ਕਿ ਅਸਲ ਸੱਚ ਕੀ ਹੈ। ਆਓ ਦੇਖਦੇ ਹਾਂ ਕਿ ਇਸ ਟਾਈਮ ਇਹ ਕੀ ਦੋਸ਼ ਲਗਾ ਰਹੇ ਹਨ।
ਦੇਖੋ, ਪੰਜਾਬ ਦੇ ਅੱਜ ਦੇ ਹਾਲਾਤ ਇਹ ਨੇ ਕਿ ਜਦੋਂ ਪੰਜਾਬ ਦਾ ਕੋਈ ਆਮ ਨਾਗਰਿਕ ਉਹ ਜਦੋਂ R T A ਦਫ਼ਤਰ, D T O ਦਫ਼ਤਰ ਦੇ ਵਿੱਚ ਆਪਣਾ ਲਾਇਸੈਂਸ ਅਪਲਾਈ ਕਰਦਾ ਹੈ ਅਤੇ ਕਿਸ ਤਰੀਕੇ ਨਾਲ ਉਹਨੂੰ ਧੱਕੇ ਦਾ ਜਿਹੜਾ ਸ਼ਿਕਾਰ ਹੋਣਾ ਪੈਂਦਾ, ਧੱਕੇ ਖਾ ਕੇ ਉਹਦਾ ਲਾਇਸੈਂਸ ਬਣਦਾ ਨਹੀਂ। ਇਹਦਾ ਆਮ ਲੋਕਾਂ ਤੋਂ ਤੁਸੀਂ ਡਿਟੇਲ ਜਿਹੜੀ ਇਨਫੋਰਮੇਸ਼ਨ ਉਹ ਮੈਨੂੰ ਵਧੀਆ ਤੁਹਾਨੂੰ ਦੱਸ ਸਕਣਗੇ। ਤੋ ਇੱਕ ਨੈਕਸਸ ਜਿਹੜਾ ਚੱਲ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਮਾਰਟ ਸ਼ਿਪ ਕੰਪਨੀ ਨਾਲ ਜਿਹੜਾ ਐਗਰੀਮੈਂਟ ਕਰਦੀ ਹੈ, ਜਿਹਦਾ ਕੰਮ ਸੀਗਾ ਕਿ ਸਰਵਿਸਿਜ਼ ਨੂੰ ਪ੍ਰੋਵਾਈਡ ਕਰਨਾ ਪੰਜਾਬ ਦੇ ਲੋਕਾਂ ਨੂੰ, ਅਤੇ ਕਿਸ ਤਰ੍ਹਾਂ ਜਿਹੜਾ ਲਾਇਸੈਂਸ ਪ੍ਰੋਵਾਈਡ ਕਰਨ ਦੀ ਜਿਹੜੀ ਸੁਵਿਧਾ ਆ ਉਹਦੇ ਵਿੱਚ ਪੰਜਾਬ ਨੂੰ ਥੋੜ੍ਹਾ ਈਜ਼ੀ ਕਰਕੇ ਤਾਂ ਕਿ ਲੋਕਾਂ ਨੂੰ ਸੁਵਿਧਾ ਪ੍ਰਦਾਨ ਕੀਤੀ ਜਾ ਸਕੇ। ਪਰ ਇਹ ਕੰਪਨੀ ਕਿਸ ਤਰੀਕੇ ਨਾਲ ਸਾਡੇ ਲੋਕਾਂ ਦੇ ਨਾਲ ਫਰੋਡ ਕਰ ਰਹੀ ਹੈ ਕਿ ਤੁਸੀਂ ਉੱਥੇ ਜਦੋਂ ਜਾਓਗੇ, ਪਹਿਲਾਂ ਤਾਂ ਤੁਹਾਡਾ ਲਾਇਸੈਂਸ ਜਿਹੜਾ ਲਰਨਿੰਗ ਹੈ ਉਹੀ ਅਪਰੂਵ ਨਹੀਂ ਹੁੰਦਾ। ਜੇ ਉਹ ਅਪਰੂਵ ਹੋ ਜਾਊਗਾ ਤਾਂ ਤੀਹ ਦਿਨ ਤੋਂ ਲੈ ਕੇ ਛੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਆ ਉਹ ਫਾਈਨਲ ਲਾਇਸੈਂਸ ਲਈ ਉਹਨੇ ਐਪਲੀਕੈਂਟ ਨੇ ਉਹ ਅਪਲਾਈ ਕਰਨਾ ਹੁੰਦਾ, ਇੱਕ ਟੈਸਟ ਦੇਣਾ ਹੁੰਦਾ ਡਰਾਈਵਿੰਗ ਟੈਸਟ ਟਰੈਕ ਉੱਤੇ। ਪਰ ਉਹ ਟੈਸਟ ਦੀ ਅਪੁਆਇੰਟਮੈਂਟ ਜਿਹੜੀ ਆ ਉਹ ਕਿਤੇ ਜਿਹੜੀ ਉਹ ਨਹੀਂ ਮਿਲਦੀ। ਪਰ ਜਦੋਂ ਤੁਸੀਂ ਰਿਸ਼ਵਤ ਦਿੰਦੇ ਹੋ ਸਿੱਧੇ ਤੌਰ 'ਤੇ ਜਾ ਕੇ ਉੱਥੇ, ਜਦੋਂ ਤੁਸੀਂ ਦਫ਼ਤਰ ਦੇ ਬਾਹਰ ਘੁੰਮਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਏਜੰਟ ਜਿਹੜੇ ਇਹਨਾਂ ਦੇ ਛੱਡੇ ਹੋਏ ਉਹ ਕਾਬੂ ਕਰਦੇ ਨੇ, ਜਿਹੜੇ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਲੈ ਕੇ ਉਹ ਇਸ ਤਰੀਕੇ ਨਾਲ ਲਾਇਸੈਂਸ ਜਿਹੜਾ ਤੁਹਾਡਾ ਬਣਾਉਂਦੇ ਨੇ। ਚਾਹੇ ਉਸ ਤੋਂ ਬਾਅਦ ਬੰਦਾ ਜਿੰਦਾ ਹੋਵੇ, ਚਾਹੇ ਮਰ ਗਿਆ ਹੋਵੇ, ਚਾਹੇ ਇੱਥੇ ਬੈਠਾ ਹੋਵੇ, ਚਾਹੇ ਕੈਨੇਡਾ ਬੈਠਾ ਹੋਵੇ, ਕਿਸ ਤਰੀਕੇ ਦੇ ਨਾਲ ਉਹ ਪੈਸੇ ਲੈ ਕੇ ਜਿਹੜਾ ਉਹਦਾ ਲਾਇਸੈਂਸ ਜਿਹੜਾ ਜਾਰੀ ਕਰਦੇ ਨੇ। ਮੇਰੇ ਕੋਲ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਜਿਹਨੂੰ ਮੈਂ ਡੀਪਲੀ ਸਟੱਡੀ ਕੀਤਾ ਅਤੇ ਇਹ ਮੈਂ ਪਾਇਆ। ਇੱਕ ਸਾਡੇ ਅੰਮ੍ਰਿਤਸਰ ਦਾ ਕੇਸ ਆ ਜਿਹੜਾ ਦੋਵੇਂ ਜ਼ਿਲ੍ਹਿਆਂ ਨਾਲ ਜ਼ਿਲ੍ਹਿਆਂ ਨਾਲ ਸੰਬੰਧਿਤ ਹੋਣ ਕਰਕੇ, ਕਿਉਂਕਿ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਵਿੱਚ ਇਹ ਕਿਸ ਤਰੀਕੇ ਨਾਲ ਵਪਾਰ ਚਲਾਇਆ ਜਾ ਰਿਹਾ ਸਮਾਰਟ ਸ਼ਿਪ ਕੰਪਨੀ ਵੱਲੋਂ, ਕਿ ਇੱਕ ਐਪਲੀਕੈਂਟ ਆ ਅਰਸ਼ਦੀਪ ਸਿੰਘ, ਉਸ ਨੂੰ ਜਿਹੜਾ ਲਾਇਸੈਂਸ ਲਰਨਿੰਗ ਲਾਇਸੈਂਸ ਉਹ ਅਪਲਾਈ ਕਰਦਾ ਅਤੇ ਉਹਨੂੰ ਲਾਇਸੈਂਸ ਜਾਰੀ ਕੀਤਾ ਜਾਂਦਾ ਪੀ ਬੀ ਜ਼ੀਰੋ ਟੂ ਵਾਲਾ। ਅਤੇ ਇਹ ਲਾਇਸੈਂਸ ਜਿਹੜਾ ਨੇ ਜਿਹੜਾ ਹੈ ਉਹ ਅਪਰੂਵ ਕਰਦੇ ਨੇ ਇਹ ਜਤਿੰਦਰ ਸਿੰਘ ਜੀ। ਜਤਿੰਦਰ ਸਿੰਘ ਜੀ ਦੇ ਬਾਰੇ ਮੈਂ ਦੱਸਦਾ ਕਿ ਇਹ ਤਾਇਨਾਤ ਨੇ ਅਮ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲੇ ਦੇ ਵਿੱਚ ਦਫ਼ਤਰ ਦੇ ਵਿੱਚ, ਅੰਮ੍ਰਿਤਸਰ ਨਾਲ ਇਹਨਾਂ ਦਾ ਕੋਈ ਲਿੰਕ ਨਹੀਂ ਹੈ। ਅਤੇ ਜਿਹੜਾ ਅਰਸ਼ਦੀਪ ਸਿੰਘ ਆ, ਇਹ ਐਪਲੀਕੈਂਟ ਜਿਹੜਾ ਆ ਸੋਹੀਆਂ ਕਲਾਂ ਅੰਮ੍ਰਿਤਸਰ ਦਾ ਰਹਿਣ ਵਾਲਾ ਆ ਅਤੇ ਉਹ ਅਪਲਾਈ ਕਰਦਾ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਇਹਨੂੰ ਜਿਹੜਾ ਆ ਉਹ ਲਾਇਸੈਂਸ ਜਾਰੀ ਕਰ ਦਿੱਤਾ ਜਾਂਦਾ। ਪਰ ਹੈਰਾਨਗੀ ਦੀ ਗੱਲ ਇੱਥੇ ਇਹ ਦੇਖਣ ਵਾਲੀ ਹੈ ਕਿ ਜਿਸ ਦਿਨ ਉਹ ਲਾਇਸੈਂਸ ਅਪਲਾਈ ਕਰਦਾ ਹੈ ਅੰਮ੍ਰਿਤਸਰ ਤੋਂ, ਉਹਦੇ ਪਿੱਛੇ ਜਿਹੜੀ ਬੈਕਗਰਾਊਂਡ ਲੱਗੀ ਹੁੰਦੀ ਹੈ, ਜਿਹੜੀ R T A ਦਫ਼ਤਰ ਦੇ ਵਿੱਚ ਆਮ ਦੇਖਣ ਨੂੰ ਮਿਲਦੀ ਹੈ, ਪਿੱਛੇ ਪੰਜਾਬ ਸਰਕਾਰ ਦਾ ਬੋਰਡ ਲੱਗਾ ਹੁੰਦਾ ਜਿਹੜਾ ਇਹ ਦਰਸਾਉਂਦਾ ਹੈ ਕਿ ਉਹ ਬੰਦਾ ਫਿਜ਼ੀਕਲੀ ਇੱਥੇ ਪ੍ਰੈਜ਼ੈਂਟ ਸੀਗਾ ਅਤੇ ਉਹ ਇੱਥੇ ਫੋਟੋ ਕਰਕੇ ਆਪਣਾ ਲਾਇਸੈਂਸ ਲੈ ਕੇ ਗਿਆ। ਪਰ ਜਦੋਂ ਉਸ ਨੂੰ ਲਾਇਸੈਂਸ ਇਸ਼ੂ ਕੀਤਾ ਜਾਣਾ ਸੀਗਾ ਤਾਂ ਉਸ ਦੀ ਫੋਟੋ ਤੋਂ ਫੋਟੋ ਕਰਕੇ ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਲਾਇਸੈਂਸ ਹੈ ਉਹ ਬਟਾਲੇ ਦੇ ਵਿੱਚ ਉਹਦੀ ਪ੍ਰੈਜ਼ੈਂਸ ਸ਼ੋਅ ਕਰਕੇ ਕਿ ਉਹ ਬਟਾਲੇ ਦੇ ਵਿੱਚ ਟੈਸਟ ਦੇਣ ਆਇਆ, ਜਦ ਕਿ ਫਿਜ਼ੀਕਲੀ ਉਹ ਟੈਸਟ ਜਿਹੜਾ ਆ ਉਹ ਇਸ ਬੱਚੇ ਨੇ ਨਹੀਂ ਦਿੱਤਾ ਅਤੇ ਇਹਨੂੰ ਜਿਹੜਾ ਗੁਰਦਾਸਪੁਰ ਦੇ ਕਲਾਨੌਰ ਤੋਂ ਪੀ ਬੀ ਏਟੀ ਫੋਰ ਤੋਂ ਪੀ ਬੀ ਏਟੀ ਫਾਈਵ ਤੋਂ ਜਿਹੜਾ ਲਾਇਸੈਂਸ ਹੈ ਉਹ ਜਾਰੀ ਕਰ ਦਿੱਤਾ ਗਿਆ। ਇਸ ਤਰ੍ਹਾਂ ਦੇ ਬੜੇ ਸਾਰੇ ਕੇਸ ਨੇ। ਮੈਂ ਆਪ ਜੀ ਨੂੰ ਜਿਹੜੀ ਵੀਡੀਓ ਵੀ ਉਹ ਸ਼ੇਅਰ ਕਰਦਾ ਵਾਂ, ਮੈਂ ਬੇਨਤੀ ਕਰੂੰਗਾ ਕਿ ਉਹ ਵੀਡੀਓ ਵੀ ਤੁਸੀਂ ਇੱਥੇ ਚਲਾਓ ਅਤੇ ਲੋਕਾਂ ਨੂੰ ਦੱਸੋ ਕਿ ਕਿਸ ਤਰੀਕੇ ਨਾਲ ਇਹ ਫੋਟੋ ਤੋਂ ਫੋਟੋ ਕਰਕੇ ਅਤੇ ਉਹਨਾਂ ਨੂੰ ਲੋਕਾਂ ਨੂੰ ਜਿਹੜਾ ਹੈ ਵੱਧ ਪੈਸੇ ਲੈ ਕੇ ਅਤੇ ਆਮ ਜਨਤਾ ਨੂੰ ਜਿਹੜੀ ਸੁਵਿਧਾ ਦੇਣ ਵਾਸਤੇ ਜਿਹੜੀ ਚੀਜ਼ ਸਾਡੀ ਪੰਜਾਬ ਸਰਕਾਰ ਨੇ ਉਹਦਾ ਜਿਹੜਾ ਐਗਰੀਮੈਂਟ ਕੀਤਾ ਸੀਗਾ, ਕਿਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਕੇ ਅਤੇ ਧਿਆਨ ਜਿਹੜਾ ਕੇਵਲ ਉਹ ਠੱਗੀ ਵੱਲ ਆ ਵੀ ਕਿਸ ਤਰੀਕੇ ਨਾਲ ਜਿਹੜੀ ਠੱਗੀ ਮਾਰ ਕੇ ਲੋਕਾਂ ਦੇ ਲਾਇਸੈਂਸ ਬਣਾਉਣੇ ਆ। ਦੇਖੋ, ਇਹ ਜਦੋਂ ਤੁਸੀਂ ਔਨਲਾਈਨ ਚੈੱਕ ਕਰੋਗੇ ਤਾਂ ਉੱਥੇ ਤੁਸੀਂ ਇਹ ਪਾਓਗੇ ਕਿ ਜਿਹੜਾ ਲਰਨਿੰਗ, ਜਿਹੜਾ ਤੁਸੀਂ ਲਾਇਸੈਂਸ ਲਰਨਿੰਗ ਤੋਂ ਬਾਅਦ ਜਦੋਂ ਡਰਾਈਵਿੰਗ ਟੈਸਟ ਟਰੈਕ ਜਿਹੜਾ ਤੁਸੀਂ ਚੂਜ਼ ਕਰਨਾ ਆ, ਅਗਰ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਕੇਵਲ ਦੋ ਆਪਸ਼ਨਾਂ ਹੁੰਦੀਆਂ ਨੇ ਕਿ ਜਾਂ ਤੁਸੀਂ ਅੰਮ੍ਰਿਤਸਰ ਦੇ ਅਪਲਾਈ ਕਰ ਸਕਦੇ ਹੋ, ਟੈਸਟ ਦੇ ਸਕਦੇ ਹੋ, ਜਾਂ ਤੁਸੀਂ ਤਰਨਤਾਰਨ ਅੰਮ੍ਰਿਤਸਰ ਦੇ ਨੇੜੇ ਜਿਹੜਾ ਉੱਥੇ ਟੈਸਟ ਟਰੈਕ ਦੇ ਉੱਤੇ ਟੈਸਟ ਦੇ ਸਕਦੇ ਹੋ। ਪਰ ਇਹਨਾਂ ਨੇ ਚੋਰ ਮੋਰੀਆਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ ਕਿ ਆਪਣੀ ਮਰਜ਼ੀ ਨਾਲ ਪਤਾ ਨਹੀਂ ਕਿਹੜੀ I D ਕਿੱਥੇ ਯੂਜ਼ ਹੋ ਹੋ ਰਹੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਟਾਲੇ ਦੇ ਵਿੱਚ ਤਾਇਨਾਤ ਅਫਸਰ ਦੀ I D Amritsar ਦੇ ਟੈਸਟ ਜਿਹੜੇ ਅਪਰੂਵ ਕਰ ਰਹੀ ਹੈ ਜਾਂ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਦੀ ਕਿ ਉਹ ਬਾਕੀ ਕਿਹੜੇ ਕਿਹੜੇ ਟੈਸਟ ਅਪਰੂਵ ਕਰ ਰਹੀ ਹੈ। ਇਹ ਵੀ ਜਲਦੀ ਮੈਂ ਇਹਦੇ ਉੱਤੇ ਵੀ ਆਵਾਂਗਾ, ਕਿਉਂਕਿ ਮੈਨੂੰ ਮੇਰੀ ਜਾਣਕਾਰੀ 'ਚ ਇਹ ਵੀ ਪਤਾ ਲੱਗਾ ਕਿ ਲੁਧਿਆਣਾ ਦੇ ਟੈਸਟ ਵੀ ਅੰਮ੍ਰਿਤਸਰ ਦੇ ਵਿੱਚ ਅਪਰੂਵ ਹੁੰਦੇ ਨੇ। ਮ- ਮਸਲਾ ਇਹ ਆ ਕਿ ਉਹ ਬੰਦੇ ਦੀ ਐਬਸੈਂਸ ਦੇ ਵਿੱਚ ਉਹ ਬੰਦੇ ਨੂੰ ਚਲਾਉਣਾ, ਗੱਡੀ ਚਲਾਉਣੀ ਆਉਂਦੀ ਹੈ ਜਾਂ ਨਹੀਂ ਆਉਂਦੀ, ਇਹ ਪਤਾ ਨਹੀਂ, ਪਰ ਉਹਦਾ ਐਲ ਐਮ ਵੀ ਟੈਸਟ ਜਿਹੜਾ ਆ, ਲਾਈਟ ਮੋਟਰ ਵਹੀਕਲ ਜਿਹੜਾ ਉਹ ਕਾਰਾਂ ਤੱਕ ਦਾ ਜਿਹੜਾ ਜਿਹੜਾ ਡਰਾਈਵਿੰਗ ਟੈਸਟ ਹੈ, ਉਹ ਪੈਸੇ ਲੈ ਕੇ ਜਿਹੜਾ ਪਾਸ ਕੀਤਾ ਜਾ ਰਿਹਾ, ਜਿਹਦੇ ਨਤੀਜੇ ਗੰਭੀਰ ਹੋਣਗੇ। ਅਸੀਂ ਟ੍ਰੈਫਿਕ ਹਫ਼ਤਾ ਤੇ ਮਨਾਉਂਦੇ ਹਾਂ, ਪੰਜਾਬ ਪੁਲਿਸ ਬੜੇ ਉਪਰਾਲੇ ਕਰਦੀ ਹੈ, ਬੜੀ ਸਖਤਾਈ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਇਹਨਾਂ ਦੀ ਗਲਤੀ ਦੇ ਨਾਲ ਸਮਾਰਟ ਚਿਪ ਕੰਪਨੀ ਦੇ ਨਾਲ ਜਾਂ ਐਸ ਐਸ ਪ੍ਰੋਵਾਈਡਰ ਦੇ ਨਾਲ ਉਹ ਜਿਹੜੇ ਟੈਸਟ ਤੇ ਉਹਨਾਂ ਨੇ ਕੰਡਕਟ ਕਰ ਲਏ, ਪਰ ਜਿਹੜੇ ਗਲਤ ਲੋਕਾਂ ਦੇ ਹੱਥਾਂ ਵਿੱਚ ਲਾਇਸੈਂਸ ਦੇ ਦਿੱਤੇ, ਜਿਹੜੇ ਸੁਸਾਈਡਰ ਬੰਬਰ ਬਣ ਕੇ ਜਿਹੜੇ ਸਾਡੇ ਰੋਡ ਉੱਤੇ ਜਿਹੜੇ ਗੱਡੀਆਂ ਚਲਾ ਕੇ ਲਈ ਫਿਰਦੇ ਨੇ, ਜਦੋਂ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਉਹਨਾਂ ਨਾਲ ਕੋਈ ਐਕਸੀਡੈਂਟ ਦੁਰਘਟਨਾ ਵਾਪਰਦੀ ਹੈ ਅਤੇ ਉਹਨਾਂ ਦਾ ਲਾਇਸੈਂਸ ਇਹ ਸ਼ੋਅ ਕਰ ਦਿੰਦਾ ਕਿ he is fit for driving, ਉਹ ਐਲ ਐਮ ਵੀ ਟੈਸਟ ਪਾਸ ਕਰ ਚੁੱਕਿਆ ਹੁੰਦਾ, ਪਰ ਐਕਚੁਅਲ ਦੇ ਵਿੱਚ ਉਹ 'ਤੇ ਪੈਸੇ ਦੇ ਕੇ, ਰਿਸ਼ਵਤ ਦੇ ਕੇ ਹੋਇਆ ਟੈਸਟ ਪਾਸ ਹੁੰਦਾ। ਇਹਦੇ ਨਾਲ ਮੈਂ ਇੱਕ ਚੀਜ਼ ਬਾਰੇ ਹੋਰ ਧਿਆਨ ਦੇਵਾਂ, ਮੇਰੇ ਕੋਲ ਪੂਰੀ ਇਹਦਾ ਜਿਹੜਾ ਕੰਪਨੀ ਦਾ ਅਤੇ ਪੰਜਾਬ ਸਰਕਾਰ ਦਾ ਐਗਰੀਮੈਂਟ ਆ, ਉਹਦਾ ਇੱਕ ਪਾਰਟ ਆ ਜਿਹਦਾ ਪੇਜ ਨੰਬਰ ਇਕਸਠ, ਉਹ ਐਨੈਕਸਚਰ ਜੀ ਕੀ ਕਹਿੰਦਾ ਆ ਕਿ ਤੁਸੀਂ ਜਿਹੜਾ ਡਰਾਈਵਿੰਗ ਟੈਸਟ ਜਿਹੜਾ ਦੇ ਰਹੇ ਹੋ ਜਾਂ ਇਹ ਸਾਰਾ ਜਿਹੜਾ ਲਾਇਸੈਂਸ ਦਾ ਪ੍ਰੋਸੈਸ ਇਹਦੇ ਵਿੱਚ ਉਸ ਕੰਪਨੀ ਨੇ ਡਿਫਾਈਨ ਕੀਤਾ ਹੋਇਆ, ਜਿਹੜਾ ਪੰਜਾਬ ਸਰਕਾਰ ਦੇ ਟਰਾਂਸਪੋਰਟ ਵਿਭਾਗ ਦੇ ਨਾਲ ਜਿਹੜਾ ਉਹਦਾ ਐਗਰੀਮੈਂਟ ਹੁੰਦਾ, ਉਹ ਇਹ ਕਹਿੰਦਾ ਹੈ ਕਿ ਵੱਖ-ਵੱਖ ਸਿਸਟਮ ਉੱਤੇ ਬਾਇਓਮੈਟ੍ਰਿਕ ਫਲਾਣਾ ਰੈਂਕ ਦਾ ਅਫਸਰ ਕਰੇਗਾ।
ਜਾਂ ਸਕਰੂਟਨੀ ਡਾਕੂਮੈਂਟਸ ਦੀ ਫਲਾਣਾ ਅਫਸਰ ਕਰੇਗਾ, ਪਰ ਉਹ ਅਖੀਰ ਦੇ ਵਿੱਚ ਇਹ ਦਰਸਾਉਂਦਾ ਆ ਕਿ ਜਿਹੜਾ ਲਾਇਸੈਂਸ ਨੰਬਰ ਫਾਈਨਲ ਇਸ਼ੂ ਕੀਤਾ ਜਾਣਾ ਆ, ਉਹ ਕੇਵਲ ਤੇ ਕੇਵਲ ਜਾਂ ਤੇ ਐਸ ਡੀ ਐਮ ਕੋ ਪਾਵਰ ਹੈ ਜਾਂ R T A ਕੋ ਪਾਵਰ ਹੈ। ਹੁਣ ਇੱਥੇ ਇਹ ਸਵਾਲ ਬਣਦਾ ਹੈ ਕਿ ਜਿਹੜਾ ਫੋਟੋ ਤੋਂ ਫੋਟੋ ਆਪਣਾ ਜਿਹੜਾ ਲਾਇਸੈਂਸ ਮੈਂ ਤੁਹਾਨੂੰ ਦਿਖਾਇਆ, ਕਿ ਉਹ ਵਾਲਾ ਲਾਇਸੈਂਸ ਜਾਂ ਜਿਹੜੇ ਲਾਇਸੈਂਸ ਬਿਨਾਂ ਪ੍ਰੈਜ਼ੈਂਸ ਤੋਂ ਹੋ ਰਹੇ, ਜਿਹੜੇ ਲਾਇਸੈਂਸ ਜਾਰੀ ਹੋ ਰਹੇ ਨੇ, ਕੀ ਪੀ ਸੀ ਐਸ ਲੈਵਲ ਦੇ ਅਫਸਰ ਉਹਦੇ ਵਿੱਚ ਇਨਵੋਲਵ ਨੇ? ਕੀ ਉਹਨਾਂ ਦੀਆਂ ਆਈਡੀਆਂ ਉੱਤੋਂ ਜਿਹੜੇ ਲਾਇਸੈਂਸ ਜਾਰੀ ਹੋ ਰਹੇ, ਕੀ ਉਹ ਡਾਇਰੈਕਟਲੀ ਉਹਨਾਂ ਦੀ ਇਨਵੋਲਵਮੈਂਟ ਹੈ ਜਾਂ ਉਹਨਾਂ ਦੀ ਆਈਡੀ ਕੋਈ ਹੋਰ ਚਲਾ ਰਿਹਾ? ਜੇ ਹੋਰ ਚਲਾ ਰਿਹਾ ਤਾਂ ਵੀ ਜ਼ਿੰਮੇਵਾਰੀ ਤਾਂ ਇੱਕ ਅਫਸਰ ਦੀ ਬਣਦੀ ਹੈ। ਅਤੇ ਕੀ ਇਹ ਉਹਨਾਂ ਦੀ ਸਾਰਾ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਜਿਹੜੀ ਇਨਵੋਲਵਮੈਂਟ ਦੇ ਵਿੱਚ ਉਹ ਇਹ ਚੀਜ਼ਾਂ ਚੱਲ ਰਹੀਆਂ ਨੇ? ਇਸ ਤੋਂ ਇਲਾਵਾ ਸਾਡੇ ਮਾਣਯੋਗ ਟਰਾਂਸਪੋਰਟ ਮੰਤਰੀ ਨੇ ਉਹ ਅਪ੍ਰੈਲ ਦੇ ਵਿੱਚ ਇੱਕ ਸਟੇਟਮੈਂਟ ਦਿੰਦੇ ਨੇ ਕਿ ਜਿਹੜੀ ਸਮਾਰਟਸ਼ਿਪ ਕੰਪਨੀ ਹੈ ਉਹ ਗਲਤ ਤਰੀਕੇ ਨਾਲ ਕੰਮ ਕਰ ਰਹੀ ਹੈ ਅਤੇ ਅਸੀਂ ਵਿਚਾਰ ਕਰ ਰਹੇ ਹਾਂ ਕਿ ਸ਼ਾਇਦ ਉਹਨਾਂ ਦਾ ਜਿਹੜਾ ਕੰਟਰੈਕਟ ਹੈ ਉਹ ਅਸੀਂ ਪੰਜਾਬ ਸਰਕਾਰ ਨਾਲ ਜਿਹੜਾ ਖਤਮ ਕਰ ਦਈਏ। ਪਰ ਹਾਲਾਤ ਇੱਥੋਂ ਤੱਕ ਚਲੇ ਗਏ ਕਿ ਇਸ ਤਰੀਕੇ ਨਾਲ ਠੱਗੀ ਚੱਲਦੀ ਰਹੀ ਕਿ ਉਹ ਅੱਜ ਇੰਨਾ ਸਮਾਂ ਹੋਣ ਦੇ ਬਾਵਜੂਦ, ਕਰੀਬ ਇੱਕ ਸਾਲ ਬੀਤ ਜਾਣ ਵਾਲਾ, ਉਸ ਤੋਂ ਬਾਅਦ ਮੰਤਰੀ ਸਾਹਿਬ ਇਸ ਬਾਰੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਦੇ। ਦੇਖੋ, ਮੈਂ ਉਹਨਾਂ 'ਤੇ ਇਹ ਇਲਜ਼ਾਮ ਤਾਂ ਨਹੀਂ ਲਾ ਰਿਹਾ ਕਿ ਉਹਨਾਂ ਨੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਚਲਿਆ ਗਿਆ ਹੋਊਗਾ ਜਿਹਦੇ ਕਰਕੇ ਉਹਨਾਂ ਦਾ ਧਿਆਨ ਹਟ ਗਿਆ, ਪਰ ਇਸ ਤਰੀਕੇ ਦੇ ਸੁਸਾਈਡ ਬੰਬਰ ਜਿਹੜੇ ਨੇ ਉਹ ਸਾਡੇ ਸੜਕਾਂ ਉੱਤੇ ਜਿਹੜੇ ਛੱਡੇ ਜਾ ਰਹੇ ਨੇ। ਇਹ ਤੋਂ ਇਲਾਵਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਇਹਨਾਂ ਉੱਤੇ ਜਾਣਕਾਰੀ, ਇਹਨਾਂ ਉੱਤੇ ਜਾਂਚ ਕੀਤੀ ਜਾਵੇ ਵੀ ਕਿਸ ਤਰੀਕੇ ਨਾਲ ਇਹ ਕੰਮ ਚਲਾ ਰਹੇ ਨੇ। ਜਿਹੜੇ ਪ੍ਰਾਈਵੇਟ EMPLOYEES ਨੇ, ਤੁਸੀਂ ਯਕੀਨ ਕਰੋਗੇ ਉਹਨਾਂ ਦੀਆਂ ਤੇਰ੍ਹਾਂ ਤੇਰ੍ਹਾਂ ਹਜ਼ਾਰ ਰੁਪਇਆ ਤਨਖਾਹ ਆ ਜਿਹੜੇ ਉੱਥੇ ਓਪਰੇਟਰ ਲੱਗੇ ਹੋਏ, ਪਰ ਉਹਨਾਂ ਕੋਲ ਦੋ ਦੋ ਤਿੰਨ ਤਿੰਨ ਕਾਰਾਂ ਨੇ, ਵੱਡੇ ਵੱਡੇ ਘਰ ਬਣਾਏ ਨੇ, ਪਲੋਟ ਖਰੀਦੇ ਨੇ ਕੁਝ ਸਮੇਂ ਦੇ ਵਿੱਚ, ਅਤੇ ਜਿਹੜੀ ਉਹਦੀ ਕਲੈਕਸ਼ਨ ਹੈ ਅੰਮ੍ਰਿਤਸਰ ਦੀ। ਮੇਰੇ ਕੋਲ ਇਸ ਮ ਮਾਮਲੇ ਨੂੰ ਸੰਭਾਲਣ ਲਈ ਕਿ ਇਹਦਾ ਰੌਲਾ ਨਾ ਜ਼ਿਆਦਾ ਪਾਇਆ ਜਾਵੇ, ਬੜੀਆਂ ਸਿਫਾਰਸ਼ਾਂ ਆਈਆਂ ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਲੈ ਰਹੇ ਹੋ। ਉਹਨਾਂ ਦਾ ਇਹ ਦਾਅਵਾ ਸੀਗਾ ਕਿ ਭਾਅ ਜੀ ਪੱਚੀ ਤੀਹ ਹਜ਼ਾਰ ਨਹੀਂ, ਅਸੀਂ ਪੱਚੀ ਸੌ ਰੁਪਈਆ ਲੈਂਦੇ ਹਾਂ। ਮੈਂ ਕਿਹਾ ਪੱਚੀ ਸੌ ਰੁਪਏ ਇੱਕ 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 ਜਿਹੜਾ ਟੈਸਟ ਦਾ ਤੁਸੀਂ ਰਿਸ਼ਵਤ ਲੈਂਦੇ ਹੋ। ਉਹ ਇਸ ਗੱਲ ਨੂੰ ਮੰਨਦੇ ਨੇ। ਅਤੇ ਇੱਕ ਦਿਨ 'ਚ ਕਿੰਨੇ ਹੁੰਦੇ? ਇੱਕ ਸੌ ਵੀਹ ਟੈਸਟ, ਇੱਕ ਸੌ ਵੀਹ ਇੰਟੂ ਪੱਚੀ ਸੌ, ਕਰੀਬ ਤਿੰਨ ਲੱਖ ਦਾ ਰੋਜ਼ ਦਾ, ਪੰਜਾਬੀ 'ਚ ਕਹਾਂ ਇਹਨਾਂ ਦਾ ਗੱਲਾ ਆ, ਅਤੇ ਸਾਲ ਦਾ ਮਹੀਨੇ ਦਾ ਨੱਬੇ ਲੱਖ ਰੁਪਈਆ ਇਕੱਲਾ ਅੰਮ੍ਰਿਤਸਰ ਜਿਹੜਾ ਆ R T A ਦਫ਼ਤਰ ਦੇ ਰਿਹਾ। ਪੰਜਾਬ ਦੇ ਵਿੱਚ ਕਿੰਨੇ ਐਸ ਡੀ ਐਮ ਅਤੇ R T A ਦਫ਼ਤਰ ਅਤੇ ਕਿੰਨੇ ਟਰੈਕ ਨੇ, ਕਿਸ ਤਰੀਕੇ ਨਾਲ ਇਹ ਬਿਜ਼ਨਸ ਕਰ ਰਹੇ ਹੋਣਗੇ? ਮੁੱਖ ਮੰਤਰੀ ਸਾਹਿਬ ਨੂੰ ਮੈਂ ਲੈਟਰ ਲਿਖੀ ਸੀ ਅਤੇ ਇਸ ਗੱਲ ਦੀ ਮੈਂ ਉਹਨਾਂ ਦਾ ਧੰਨਵਾਦੀ ਵੀ ਆ ਕਿ ਉਹਨਾਂ ਨੇ ਇਮੀਡੀਏਟ ਜਿਹੜਾ ਉਹ 'ਤੇ ਐਕਸ਼ਨ ਲਿਆ ਅਤੇ ਚੀਫ ਸੈਕਟਰੀ ਪੰਜਾਬ ਨੂੰ ਇਹਦੀ ਮਾਰਕਿੰਗ ਕਰਕੇ ਅਤੇ ਬਾਰਾਂ ਤਰੀਕ ਤੋਂ ਪਹਿਲਾਂ ਇਹਦੀ ਰਿਪੋਰਟ ਮੰਗਣ ਲਈ ਕਿਹਾ। ਜ਼ਿਲ੍ਹਾ ਗੁਰਦਾਸਪੁਰ ਦੇ ਡੀ ਸੀ ਸਾਹਿਬ ਨੂੰ ਉਹਨਾਂ ਲਿਖਿਆ ਅਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਡੀ ਸੀ ਸਾਹਿਬ ਨੂੰ ਇਹ 'ਤੇ ਰਿਪੋਰਟ ਮੰਗੀ, ਉਹਦੀ ਤਫਤੀਸ਼ ਚੱਲਦੀ ਸੀਗੀ। ਅੱਜ ਉਹਨਾਂ ਕੋਲ ਮੈਂ ਪੇਸ਼ ਹੋਇਆ ਅਤੇ ਆਪਣਾ ਜਿਹੜਾ ਪੱਖ ਰੱਖਿਆ ਕਿ ਕਿਸ ਤਰੀਕੇ ਨਾਲ ਉਹ ਚੀਜ਼ਾਂ ਚੱਲਦੀਆਂ ਨੇ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਆ, ਕਹਿੰਦੇ ਸੀਗੇ ਕਿ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਲੁੱਟਿਆ ਆ, ਚਾਹੇ ਉਹ ਪੋਲੀਟੀਕਲ ਬੰਦੇ ਨੇ ਚਾਹੇ ਕੋਈ ਨਹੀਂ, ਉਹਨਾਂ ਦੀ ਭਰਪਾਈ ਕੀਤੀ ਜਾਊਗੀ। ਮੁੱਖ ਮੰਤਰੀ ਸਾਹਿਬ, ਅਸੀਂ ਪੰਜਾਬ ਜਿਹੜਾ ਕਰਜ਼ਾ ਮੁਕਤ ਕਰਨਾ ਚਾਹੁੰਦੇ ਹਾਂ, ਤੁਸੀਂ ਵੀ ਇਹਦਾ ਬੀੜਾ ਚੁੱਕਿਆ ਕਿ ਪੰਜਾਬ ਕਰਜ਼ਾ ਮੁਕਤ ਹੋਏਗਾ।
ਤੁਸੀਂ ਕਹਿੰਦੇ ਸੀਗੇ ਕਿ ਰੇਤਾ ਤੋਂ ਜਾਂ ਸ਼ਰਾਬ ਤੋਂ ਤੁਸੀਂ ਇਹਦਾ ਪੰਜਾਬ ਦਾ ਜਿਹੜਾ ਕਰਜ਼ਾ ਲਾਹੁਣਾ ਚਾਹੁੰਦੇ ਆ, ਤੁਹਾਨੂੰ ਦੁਬਾਰਾ ਕਰਜ਼ਾ ਲੈਣ ਦੀ ਜ਼ਰੂਰਤ ਪਈ, ਪਰ ਆਪਾਂ ਇਹ ਚੋਰ ਮੋਰੀਆਂ ਰੋਕ ਰੋਕ ਲਈਏ। ਕਿਸ ਤਰੀਕੇ ਨਾਲ ਇਹ ਗਲਤ ਪੈਸਾ ਜਿਹੜਾ ਗਲਤ ਹੱਥਾਂ ਵਿੱਚ ਜਾ ਰਿਹਾ, ਆਪਾਂ ਨੂੰ ਪੰਜਾਬ ਦਾ ਜਿਹੜਾ ਆ ਉਹ ਕਰਜ਼ਾ ਲੈਣ ਦੀ ਲੋੜ ਨਹੀਂ ਪਊਗੀ। ਇਹਨਾਂ ਲੋਕਾਂ ਤੋਂ ਭਰਪਾਈ ਕਰ ਕੀਤੀ ਜਾਵੇ, ਇਹ ਜਾਂਚ ਕੀਤੀ ਜਾਵੇ, ਇਹ ਵਿਜੀਲੈਂਸ ਲੈਵਲ ਦੀ ਇਹਦੇ ਤੇ ਇਨਕੁਆਇਰੀ ਬਿਠਾਈ ਜਾਵੇ, ਵੱਡੇ ਅਫਸਰ ਇਹਦੇ ਵਿੱਚ ਇਨਵੋਲਵ ਹੋਣ, ਕਿਉਂਕਿ ਮਾਫੀਆ ਆ, ਨੈਕਸਸ ਨੋਇਡਾ ਤੋਂ ਚੱਲਦਾ, ਨੋਇਡਾ ਦੀ ਕੰਪਨੀ ਆ ਦਿੱਲੀ ਤੋਂ, ਨਾਲ ਮਿਲ ਕੇ ਇਹ ਪੰਜਾਬ ਦੇ ਵਿੱਚ ਉਹ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਨੇ, ਲੋਕਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਤੇ ਕੇਵਲ ਜਿਨ੍ਹਾਂ ਕੋਲ ਖਾਸ ਤਰ੍ਹਾਂ ਦੇ ਗਾਂਧੀ ਜੀ ਦੀ ਸਿਫਾਰਿਸ਼ ਆ, ਕੇਵਲ ਉਹਨਾਂ ਦਾ ਜਿਹੜਾ ਲਾਇਸੈਂਸ ਉਹ ਅਪਰੂਵ ਕਰਕੇ ਉਹਨਾਂ ਤੋਂ ਪੈਸੇ ਲਈ ਜਾ ਰਹੇ।
ਪਰ ਪੰਜਾਬ ਦੇ ਵੀ ਕੁਝ ਅਧਿਕਾਰੀ ਨਾਲ ਮਿਲੇ ਹੋਣਗੇ, ਤਾਂ ਹੀ ਕੰਮ ਹੋ ਰਿਹਾ ਜੀ।
ਵੇਖੋ ਜੀ, ਮੈਂ ਬਿਲਕੁਲ ਤੁਹਾਨੂੰ ਇਸ ਤੋਂ ਪਹਿਲਾਂ ਵੀ ਜਿਹੜਾ ਐਗਰੀਮੈਂਟ ਦਿਖਾਇਆ ਕਿ ਲਾਇਸੈਂਸ ਇਸ਼ੂ ਕਰਨ ਦੀ ਪਾਵਰ ਜਾਂ ਤਾਂ ਐਸਡੀਐਮ ਸਾਹਿਬ ਕੋਲ ਜਾਂ RTA ਸਾਹਿਬ ਕੋਲ, ਐਂਡ ਇੱਕ ਪੀਸੀਐਸ ਲੈਵਲ ਦੇ ਅਫਸਰ ਦੀ ਅਪਰੂਵਲ ਤੋਂ ਬਾਅਦ ਅਗਰ ਲਾਇਸੈਂਸ ਜਾਰੀ ਹੁੰਦਾ ਐਂਡ ਉਹ ਲਾਇਸੈਂਸ ਜਿਹੜਾ ਗਲਤ ਕੰਮ ਹੋ ਰਿਹਾ, ਕਿਤੇ ਨਾ ਕਿਤੇ ਤੇ ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ ਤੇ ਤਾਂ ਹੀ ਇਹ ਚੀਜ਼ਾਂ ਹੋ ਰਹੀਆਂ ਨਾ।
ਠੱਗੀ ਠੱਗੀ ਜਿਹੜੀ ਆ ਦੋ ਤਰੀਕੇ ਵੱਜ ਰਹੀ ਹੈ, ਇੱਕ ਜਿਵੇਂ ਕਿ ਪੱਚੀ ਸੌ ਲੈਂਦਾ ਤੇ ਇੱਕ ਜਿਵੇਂ ਬਾਹਰੋਂ ਲਾਇਸੈਂਸ ਅਪਰੂਵ ਹੁੰਦਾ, ਉਹ ਅਲੱਗ ਤਰੀਕੇ ਨਾਲ ਫਾਈਨ।
ਮੈਂ ਕਿਹਾ ਜੀ, ਇਹਨਾਂ ਦਾ ਹਰ ਤਰੀਕੇ ਦਾ ਵੱਖ ਵੱਖਰਾ ਵੱਖਰਾ ਰੇਟ ਆ, ਜਿੱਥੇ ਜਿਹਦਾ ਦਾਅ ਲੱਗਦਾ ਉਹ ਕਰੀ ਜਾਂਦਾ। ਤੁਸੀਂ ਆਪਣੇ ਅੰਡਰ ਕਵਰ ਹੋ ਕੇ ਵੀ ਕਿਤੇ RTA ਦਫ਼ਤਰ ਜਾਂ ਉਹਦੇ ਬਾਹਰ ਐਸਡੀਐਮ ਐਸਡੀਐਮ ਦਫ਼ਤਰ ਦੇ ਬਾਹਰ ਜਾ ਕੇ ਪਤਾ ਕਰਿਓ, ਕਿਸੇ ਕੋਲ ਪੱਚੀ ਸੌ ਵੀ ਲੈ ਰਿਹਾ, ਅਗਰ ਬੰਦਾ ਇੱਥੇ ਅਵੇਲੇਬਲ ਨਹੀਂ ਹੈ, ਉਹਦੇ ਕੋਲ ਵੱਧ ਪੈਸੇ ਲੈ ਕੇ ਵੀ ਕੈਨੇਡਾ ਬੈਠੇ ਦਾ ਲਾਇਸੈਂਸ ਇੱਥੋਂ ਜਾਰੀ ਕੀਤਾ ਜਾ ਰਿਹਾ। ਪੈਸੇ ਜਿਸ ਤਰ੍ਹਾਂ ਦਾ ਕੰਮ ਹੈ ਉਸ ਤਰ੍ਹਾਂ ਦੇ ਪੈਸੇ ਜਿਹੜੇ ਲਏ ਜਾ ਰਹੇ ਆ। ਵੱਡੇ ਪੱਧਰ ਦਾ ਨੈਕਸਸ ਹੈ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇਨਵੋਲਵ ਹੋ ਕੇ ਕਰੋੜਾਂ ਦਾ ਘੁਟਾਲਾ ਜਿਹੜਾ ਹੈ ਉਹ ਮੰਥਲੀ ਹੋ ਰਿਹਾ। ਸਾਡੇ ਜਿਹੜੇ ਜਿਹੜਾ ਵਾ ਇਸ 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 ਪੱਧਰ ਦੀ ਠੱਗੀ ਜਿਹੜੀ ਹੈ ਸਾਡੇ ਪੰਜਾਬ ਦੇ ਲੋਕਾਂ ਨਾਲ ਵੱਜ ਰਹੀ ਹੈ।
ਕਿੰਨੇ ਕੁ ਹੁਣ ਤੁਹਾਡੇ ਕੋਲ ਐਵੀਡੈਂਸ ਨੇ, ਕਿੰਨੇ ਕੁ ਲੋਕਾਂ ਦੇ ਐਵੀਡੈਂਸ ਨੇ?
ਦੇਖੋ, ਮੈਂ ਪੰਦਰਾਂ ਤੋਂ ਵੱਧ ਕੇਸ ਤੇ ਇਸ ਐਪਲੀਕੇਸ਼ਨ ਦੇ ਵਿੱਚ ਹੀ ਜਿਹੜੀ ਲਿਖੇ ਆ, ਪਰ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਜਦੋਂ ਇਹਦੀ ਜਾਂਚ ਕੀਤੀ ਜਾਏਗੀ, ਇੱਕ ਚੰਗੀ ਏਜੰਸੀ ਇਹਦੀ ਜਾਂਚ ਕਰੇਗੀ, ਉਹਦੇ ਵਿੱਚ ਇਹਨਾਂ ਦੀ ਗਿਣਤੀ ਹਜ਼ਾਰਾਂ ਤੋਂ ਉੱਪਰ ਆਏਗੀ, ਇਹ ਮੇਰਾ ਦਾਅਵਾ ਹੈ ਜੀ।
ਹੁਣ ਕੰਪਲੇਂਟ ਕਿਹਨਾਂ ਨੂੰ ਕੀਤੀ ਹੈ ਤੇ ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੀ?
ਮੈਂ ਸੀ ਐਮ ਸਾਹਿਬ ਨੂੰ ਤੀਹ ਜਨਵਰੀ ਨੂੰ ਕੰਪਲੇਂਟ ਕੀਤੀ ਸੀ ਐਂਡ ਵਿਦਇਨ ਨੈਕਸਟ ਡੇ ਜਿਹੜਾ ਆ ਜਿਹੜੇ ਚੀਫ ਸੈਕਟਰੀ ਪੰਜਾਬ ਨੇ ਉਹ ਇਹ ਡੀ ਸੀ ਸਾਹਿਬ ਨੂੰ ਲਿਖ ਦਿੰਦੇ ਨੇ, ਮਤਲਬ ਇੱਥੇ ਤੁਰੰਤ ਐਕਸ਼ਨ ਹੋ ਰਿਹਾ। ਮੈਂ ਇਸ ਇਸ ਚੀਜ਼ ਦਾ ਧੰਨਵਾਦੀ ਵੀ ਹਾਂ ਕਿਉਂਕਿ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਉੱਤੇ ਪੰਜਾਬ ਸਰਕਾਰ ਦੀ। ਕਿਤੇ ਨਾ ਕਿਤੇ ਮੈਂ ਇਹਨਾਂ ਇਹ ਚੀਜ਼ ਨੂੰ ਬੜਾ ਵਧੀਆ ਗਿਣਦਾ ਹਾਂ, ਕਿਉਂਕਿ ਪੰਜਾ ਪੁਰਾਣੀਆਂ ਅਗਰ ਗੱਲ ਕਰ ਲਈਏ ਸਰਕਾਰਾਂ ਦੀ ਤਾਂ ਕਿਤੇ ਨਾ ਕਿਤੇ ਕੰਪਲੇਂਟ ਜਿਹੜੀਆਂ ਨੇ ਉਹ ਦੱਬੀਆਂ ਰਹਿੰਦੀਆਂ ਸੀਗੀਆਂ, ਪਰ ਇਸ ਵਾਰ ਜਿਹੜੀ ਤੁਰੰਤ ਜਿਹੜਾ ਜਲਦੀ ਜਲਦੀ ਐਕਸ਼ਨ ਹੋ ਰਿਹਾ ਉਹਨਾਂ 'ਤੇ, ਮੈਂ ਉਹ ਤੋਂ ਕਿਤੇ ਨਾ ਕਿਤੇ ਸੈਟਿਸਫਾਈਡ ਹਾਂ। ਆਸ ਹੈ ਕਿ ਇਹਦੀ ਰਿਪੋਰਟ ਜਾ ਕੇ ਜਿਹੜੀ ਬਣਦੀ ਜਾਂਚ ਇਹਨਾਂ ਦੀ ਸ਼ੁਰੂ ਕੀਤੀ ਜਾਏਗੀ ਅਤੇ ਬਣਦੀ ਕਾਰਵਾਈ ਇਹਨਾਂ ਜਿਹੜੇ ਮੁਲਾਜ਼ਮ ਅਤੇ ਅਫਸਰਾਂ ਉੱਤੇ ਕੀਤੀ ਜਾਏਗੀ।
ਕੀ ਨਾਮ ਹੈ ਭਾਈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।